ਮੰਮੀ, ਆਹ ਸ਼ੂ ਕਾਹਤੋਂ ਪੁੱਟ ਗਏ ਜਾਂ ਲੀੜੇ ਨਹੀਂ ਧੋਣੇ?
ਲੀੜੇ ਹੱਥ ਨਾਲ ਧੋਣੇ ਆ, ਬੱਤੀ ਬੜੀ ਬਲਦੀ ਆ, ਬਿੱਲ ਬੜਾ ਆਉਂਦਾ ਵਾ। ਮਸ਼ੀਨ
ਧੋ ਲੈਣ ਦੋ ਹਾਂ ਥੋੜੇ ਜਿਹੇ ਤੇ ਲੀੜੇ ਆ, ਗੋਡੇ ਗੋਡੇ ਧੁੱਪ ਲੱਗੀ, ਗਰਮੀ ਬਹੁਤ ਆ।
ਨਹੀਂ ਨਹੀਂ, ਹੱਥ ਨਾਲ ਧੋ ਲੀੜੇ। ਮਸ਼ੀਨ ਨਾਲ ਪਤਾ ਬੱਤੀ ਕਿੰਨੀ ਖਿੱਚਦੀ, ਬਿੱਲ ਕਿੰਨਾ ਆਉਂਦਾ ਵਾ ਮੁੜ ਕੇ।
ਧੋ ਲੈਣ ਦੋ ਹਾਂ, ਕਿੰਨ ਥੋੜੇ ਜਿਹੇ ਤੇ ਕੱਪੜੇ ਆ, ਗਰਮੀ ਬਹੁਤ ਹੋ ਗਈ ਆ, ਦੁਪਹਿਰ ਲੱਗੀ ਆ। ਮੰਮੀ ਨੇ ਵੀ ਤਾਂ ਚੜਾਇਆ ਵਾ, ਕਿੰਨਾ ਕੁ ਬਿੱਲ ਆ ਚੱਲਾ ਦੱਸ। ਹੁਣ ਆਪ ਵੀ ਤੇ ਅੰਦਰ ਪੱਖੇ ਥੱਲੇ ਪੈ ਕੇ ਬੈਠੀ ਆ, ਆਪਦੇ ਵਾਰੀ ਨਹੀਂ ਨਾ ਬਿੱਲ ਆਉਂਦਾ, ਮੇਰੇ ਵਾਰੀ ਬਿੱਲ ਆਉਂਦਾ ਆ। ਆਨੀ ਆ ਮਸ਼ੀਨ 'ਚ ਲੀੜੇ ਧੋ ਲੈਂਦੇ, ਏਦਾਂ ਨਾ ਕਰ। ਮੰਮੀ, ਦੁਪਹਿਰ ਲੱਗੀ, ਧੋ ਲੈਂਦੇ ਮਸ਼ੀਨ 'ਚ ਲੀੜੇ, ਆਪ ਤੂੰ ਏਸੀ ਛੱਡ ਕੇ ਅੰਦਰ ਬੈਠੀ ਆ।
ਬੱਤੀ ਬੜੀ ਬਲਦੀ, ਮੈਂ ਤੈਨੂੰ ਆਖਿਆ ਨਾ।
ਮੰਮੀ, ਏਸੀ ਨਾਲ ਜ਼ਿਆਦਾ ਤੇ ਨਹੀਂ ਬਲ ਚੱਲੀ, ਧੋ ਲੈਂਦੇ ਲੀੜੇ ਮੈਨੂੰ ਮਸ਼ੀਨ 'ਚ। ਮਸ਼ੀਨ ਰੱਖੀ ਕੀ ਕਰਨ ਨੂੰ ਜੇ ਉਹ 'ਚ ਕੱਪੜੇ ਵੀ ਨਹੀਂ ਧੋ ਸਕਦੇ ਆਪਾਂ ਦੇ? ਧੋ ਲੈਣ ਦੋ, ਗਰਮੀ ਬਹੁਤ ਆ, ਮੁੜ ਕੇ ਸ਼ਾਮਾਂ ਨੂੰ ਰੋਟੀਆਂ ਨਹੀਂ ਖਾਣ ਦਾ ਇਰਾਦਾ ਤੁਹਾਡਾ ਮੇਰੇ ਕੋਲੋਂ?
ਨਹੀਂ ਧੋਣੇ ਲੀੜੇ ਮਸ਼ੀਨ 'ਚ।
ਫਿਰ ਆਪਦਾ ਏਸੀ ਵੀ ਬੰਦ ਕਰਕੇ ਬੈਠੋ, ਪੱਖੇ ਵੀ ਬੰਦ ਕਰੋ, ਬਲਬ ਵੀ ਬੰਦ ਕਰੋ।
ਕਿਉਂ, ਇਹਨਾਂ ਦਾ ਬਿੱਲ ਤੇਰੇ ਪੇਕਿਆਂ ਨੇ ਤਾਰਨਾ ਵਾ?
ਤੇ ਜੇ ਮੇਰੇ ਪੇਕਿਆਂ ਨੇ ਨਹੀਂ ਤਾਰਨਾ ਤੇ ਪੇਕੇ ਤੁਹਾਡਿਆਂ ਨੇ ਵੀ ਨਹੀਂ ਤਾਰਨਾ।
ਨਹੀਂ ਧੋਣੇ ਲੀੜੇ ਮਸ਼ੀਨ 'ਚ।
ਸਵੇਰ ਦਾ ਹੋ ਜਾਂਦਾ ਤੇ ਉਦੋਂ ਦਾ ਕਰ ਲੈਂਦੇ ਲੀੜੇ, ਮੈਨੂੰ ਦੁਪਹਿਰ ਨਾ ਚੜ੍ਹਦੀ। ਇਹਦਾ ਇਹੋ ਬੁੱਢੜੀ ਦਾ ਕੰਜਰਖਾਨਾ ਰਹਿੰਦਾ ਵਾ। ਆਪ ਕੋ ਕਰਨਾ ਨਹੀਂ, ਮੈਨੂੰ ਇਹਨੇ ਕੋ ਕਰਨ ਦੇਣਾ ਨਹੀਂ ਹੁੰਦਾ। ਆਪ ਅੰਦਰ ਪਈ ਆ, ਮੇਰੇ ਤੋਂ ਕੰਮ ਲੈਣ ਡਈ ਆ। ਉੱਥੇ ਰੱਖੀ ਹੋਵੇ ਕੰਮ ਵਾਲੀ ਤੇ ਇਹਨੂੰ ਵੀ ਪਤਾ ਹੋਵੇ ਕਿੱਦਾਂ ਕੰਮ ਕਰੀਦੇ ਆ। ਖੁਦ ਚਾਤਰ ਬਣ ਕੇ ਪਈ ਆ। ਇਹੋ ਹੀ ਕਸਰ ਰਹਿ ਗਈ ਮੰਮੀ ਹੁਣ ਲਬਾਰੀਆਂ ਦੀਆਂ ਫੋਲਾਂ ਫਲਾਈਆਂ ਕਰਨੀਆਂ। ਮੰਮੀ, ਤੂੰ ਤਾਂ ਲੜਾਈ ਦੇ ਪੱਜ ਭਾਲਦੀ ਆ, ਕਦੀ ਤੂੰ ਮੈਨੂੰ ਮਸ਼ੀਨ ਤੋਂ ਆਨੀ ਆ, ਕਦੀ ਤੂੰ ਮੈਨੂੰ ਕਾਹੇ ਤੋਂ ਆਨੀ ਆ। ਹੁਣ ਤੈਨੂੰ ਇਹ ਮੈਂ ਲਬਾਰੀ ਫੋਲੂਗੀ ਤੇ ਇਹ ਕਹੂਗੀ ਤੇ ਮੈਂ ਲੜੂੰਗੀ ਹਨਾ।
ਮੈਂ ਨਹੀਂ ਇੱਥੋਂ ਕੱਖ ਵੀ ਕੱਢਿਆ, ਮੈਂ ਤੇ ਆਪਦੀ ਚੁੰਨੀ ਲੱਭਣ ਡਈ ਸੀ, ਮੇਰੀ ਚੁੰਨੀ ਤੇ ਨਹੀਂ ਇੱਥੇ ਰੱਖੀ ਤੂੰ।
ਮੰਮੀ, ਤੇਰੀ ਚੁੰਨੀ ਮੇਰੀ ਲਬਾਰੀ 'ਚ ਕੀ ਲੈਣਾ? ਤੇਰੇ ਤੇ ਲੀੜੇ ਟਰੰਕ 'ਚ ਹੁੰਦੇ ਆ।
ਵੀ ਪਤਾ ਵਾ ਮੈਂ ਕਿਹਾ ਕਿਤੇ ਇੱਥੇ ਨਾ ਰੱਖੀ ਗਈ ਹੋਵੇ ਭੁਲੇਖੇ ਨਾਲ।
ਤੂੰ ਤੇ ਆਪਦੇ ਆਪ ਨੂੰ ਮੈਨੂੰ ਹੱਥ ਨਾ ਲਾਉਣ ਦੇਵੇ ਤੇ ਤੇਰੀ ਚੁੰਨੀ ਮੇਰੀ ਲਬਾਰੀ 'ਚ ਕੀ ਲੈਣ ਆ ਗਈ?
ਤਾਂ ਤੇ ਕੀ ਹੋ ਗਿਆ ਜੇ ਮੈਂ ਹੱਥ ਲਾ ਲਿਆ ਅਲਮਾਰੀ ਨੂੰ? ਤੇ ਮੈਂ ਕੱਢਿਆ ਤੇ ਕੁਛ ਨੀ ਗਾ।
ਹਾਂ, ਨਹੀਂ ਕੱਢਿਆ, ਕੱਢਿਆ ਜਾਣਾ ਹੀ ਜੇ ਮੈਂ ਨਾ ਆਉਂਦੀ ਤੇ।
ਤੇਰੇ ਗਾੜੀ ਜੋੜੇ ਹੱਥ, ਅੱਗ ਲੱਗੇ ਤੇਰੀ ਅਲਮਾਰੀ ਨੂੰ ਤੇ ਅੱਗ ਲੱਗੇ ਤੇਰੀ ਮਸ਼ੀਨ, ਜੋ ਮਰਜ਼ੀ ਕਰ ਲਾ। ਮੱਥਾ ਟੇਕਿਆ ਤੈਨੂੰ ਭੈਣੇ।
ਹੂੰ, ਏਦਾਂ ਹੀ ਆ।